ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਰਬ ਦੇ ਸ਼ਹਿਰ ਅਮਾਰਾ ਤੋਂ ਚੱਲ ਕੇ ਮਦੀਨਾ ਪਹੁੰਚੇ, ਜਿੱਥੇ ਪ੍ਰੋਫੇਟ ਮੁਹੰਮਦ ਸਾਹਿਬ ਦਾ ਮਕਬਰਾ ਹੈ। ਮਦੀਨਾ ਇੱਕ ਪਵਿੱਤਰ ਸਥਾਨ ਹੈ। ਇੱਥੇ ਪ੍ਰੋਫੇਟ ਸਾਹਿਬ ਨੇ ਆਪਣੇ ਆਖਰੀ ਦਿਨ ਬਿਤਾਏ ਸਨ। ਇਹ ਉਹੀ ਸਥਾਨ ਹੈ ਜਿੱਥੇ ਮੁਹੰਮਦ ਸਾਹਿਬ ਨੇ ਆਪਣਾ ਸਰੀਰ ਤਿਆਗਿਆ ਸੀ। ਇਸ ਪਵਿੱਤਰ ਸਥਾਨ ਤੇ ਜਾ ਕੇ ਗੁਰੂ ਜੀ ਗੁਰਬਾਣੀ ਗਾ ਰਹੇ ਸਨ ਤੇ ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ। ਇਹ ਸਭ ਵੇਖ ਕੇ ਉੱਥੋਂ ਦੇ ਲੋਕ ਬਹੁਤ ਗੁੱਸੇ ਵਿੱਚ ਆ ਗਏ ਤੇ ਕਿਹਾ, ਇਹ ਕਿਹੜਾ ਕਾਫਿਰ ਹੈ ਜੋ ਗਾਣਾ ਵਜਾਣਾ ਕਰ ਰਿਹਾ ਹੈ? ਖਤਮ ਕਰ ਦਿਓ ਇਹਨੂੰ। ਤਾਂ ਉਹਨਾਂ ਲੋਕਾਂ ਦੇ ਹੱਥ ਵਿੱਚ ਜੋ ਵੀ ਆਇਆ, ਉਹ ਉਸ ਨੂੰ ਲੈ ਕੇ ਗੁਰੂ ਜੀ ਨੂੰ ਮਾਰਨ ਲਈ ਭੱਜ ਪਏ। ਗੁਰੂ ਜੀ ਨੂੰ ਮਾਰਨ ਲਈ ਜਿਵੇਂ ਹੀ ਉਹਨਾਂ ਨੇ ਹੱਥ ਉੱਪਰ ਚੱਕਿਆ ਤਾਂ ਉਹਨਾਂ ਦੇ ਹੱਥ ਉੱਥੇ ਹੀ ਜੰਮ ਗਏ। ਪੂਰੇ ਸ਼ਹਿਰ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ ਕਿ ਸ਼ਹਿਰ ਵਿੱਚ ਇੱਕ ਕਾਫਿਰ ਆਇਆ ਹੈ ਤੇ ਉਹ ਸ਼ਹਿਰ ਵਿੱਚ ਗਾਣਾ ਵਜਾਉਣਾ ਕਰ ਰਿਹਾ ਹੈ। ਤਾਂ ਲੋਕਾਂ ਨੇ ਕਿਹਾ, ਉਹਨੂੰ ਉੱਥੇ ਹੀ ਮਾਰ ਦੇਣਾ ਸੀ। ਤਾਂ ਜਿਹੜੇ ਮਾਰਨ ਗਏ ਸਨ, ਉਹਨਾਂ ਨੇ ਕਿਹਾ, ਅਸੀਂ ਮਾਰਨ ਤਾਂ ਗਏ ਸੀ, ਪਰ ਅਸੀਂ ਉਹਨਾਂ ਨੂੰ ਮਾਰ ਨਹੀਂ ਸਕੇ। ਫਿਰ ਉੱਥੋਂ ਦੇ ਮੁਖੀ ਚਾਰ ਖਲੀਫਿਆਂ ਨੂੰ ਨਾਲ ਲੈ ਕੇ ਉਸ ਸਥਾਨ ਤੇ ਪਹੁੰਚੇ। ਖਲੀਫਿਆਂ ਨੇ ਸੰਗੀਤ ਦੀ ਆਵਾਜ਼ ਸੁਣੀ ਤਾਂ ਉਹਨਾਂ ਨੇ ਆਪਣੇ ਕੰਨਾਂ ਨੂੰ ਉਂਗਲਾਂ ਨਾਲ ਬੰਦ ਕਰ ਲਿਆ, ਪਰ ਇਹ ਕਰਦਿਆਂ ਹੀ ਉਹ ਖੜ੍ਹੇ ਦੇ ਖੜ੍ਹੇ ਹੀ ਰਹਿ ਗਏ ਤੇ ਵੇਖ ਕੇ ਚਾਰੇ ਬੜੇ ਹੈਰਾਨ ਹੋ ਗਏ। ਉਹਨਾਂ ਵਿੱਚ ਇੱਕ, ਜਿਸਦਾ ਨਾਮ ਇਮਾਮ ਜ਼ਫਰ ਸਾਹਿਬ ਸੀ, ਉਹ ਅੱਗੇ ਵਧਿਆ ਅਤੇ ਗੁਰੂ ਜੀ ਦੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਕਿਰਪਾ ਕਰਕੇ ਉਹਨਾਂ ਨੂੰ ਮਾਫ਼ ਕਰ ਦਿਓ, ਇਹਨਾਂ ਤੇ ਆਪਣੀ ਦਇਆ ਕਰੋ। ਇਸ ਤੋਂ ਬਾਅਦ ਸਾਰੇ ਗੁਰੂ ਜੀ ਦੇ ਸਾਹਮਣੇ ਨਤਮਸਤਕ ਹੋ ਗਏ ਅਤੇ ਗੁਰੂ ਜੀ ਨੇ ਸਾਰਿਆਂ ਨੂੰ ਅਸ਼ੀਰਵਾਦ ਦਿੱਤਾ। ਇੱਥੇ ਬਾਬਾ ਨਾਨਕ ਨੇ 27 ਦਿਨਾਂ ਤੱਕ ਆਪਣਾ ਡੇਰਾ ਲਗਾਇਆ ਤੇ ਲੋਕਾਂ ਨੂੰ ਗੁਰੂ ਗਿਆਨ ਦਿੱਤਾ। ਜਦੋਂ ਗੁਰੂ ਜੀ ਜਾਣ ਲੱਗੇ ਤਾਂ ਲੋਕਾਂ ਨੇ ਗੁਰੂ ਜੀ ਤੋਂ ਉਹਨਾਂ ਦੀ ਨਿਸ਼ਾਨੀ ਵਜੋਂ ਕੁਝ ਮੰਗਿਆ। ਗੁਰੂ ਜੀ ਨੇ ਉਹਨਾਂ ਦੀ ਗੱਲ ਸੁਣ ਕੇ ਆਪਣੀਆਂ ਖਡਾਵਾਂ ਉਹਨਾਂ ਨੂੰ ਨਿਸ਼ਾਨੀ ਵਜੋਂ ਦੇ ਦਿੱਤੀਆਂ। ਇਸ ਤੋਂ ਬਾਅਦ ਗੁਰੂ ਜੀ ਚੱਲ ਕੇ ਕੂਫਾ ਪਹੁੰਚੇ। ਕੂਫਾ ਉਹ ਸਥਾਨ ਹੈ ਜਿੱਥੇ ਹੁਸੈਨ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ ਸੀ।
ਅਤੇ ਉਹਨਾਂ ਦੀ ਜਿੱਥੇ ਸ਼ਹਾਦਤ ਹੋਈ ਸੀ। ਉਹ ਸਥਾਨ ਸ਼ਹਿਰ ਦੇ ਬਾਹਰ ਦੱਖਣ ਵਿੱਚ ਸਥਿਤ ਹੈ ਤੇ ਉਸ ਸਥਾਨ ਨੂੰ ਕਰਬਲਾ ਕਿਹਾ ਜਾਂਦਾ ਹੈ। ਇਸੇ ਗਮ ਨੂੰ ਯਾਦ ਕਰਕੇ ਮੁਸਲਮਾਨ ਵੀਰ ਮੁਹੱਰਮ ਮਨਾਉਂਦੇ ਹਨ। ਕਰਬਲਾ ਦੇ ਨੇੜੇ ਹੀ ਇੱਕ ਕਬਰਿਸਤਾਨ ਹੈ, ਜਿੱਥੇ ਇੱਕ ਸਮਾਰਕ ਹੈ, ਜਿਸ ਨੂੰ ਨਾਨਕ ਵਲੀ ਹਿੰਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਜੀ ਇਸ ਸਥਾਨ ਤੇ 3 ਮਹੀਨਿਆਂ ਤੋਂ ਵੀ ਜ਼ਿਆਦਾ ਸਮੇਂ ਤੱਕ ਠਹਿਰੇ। ਇੱਥੇ ਗੁਰੂ ਜੀ ਨਿਰੰਕਾਰ ਦਾ ਸਿਮਰਨ ਕਰਦੇ ਸਨ ਤੇ ਲੋਕਾਂ ਦੀ ਭੀੜ ਨੂੰ ਗੁਰਬਾਣੀ ਸੁਣਾਇਆ ਕਰਦੇ ਸਨ। ਉਸੇ ਭੀੜ ਵਿੱਚ ਇੱਕ ਗੁਰੂ ਗਿਆਨ ਸੁਣਨ ਲਈ ਇੱਕ ਔਰਤ ਆਉਂਦੀ ਸੀ, ਜਿਸ ਦਾ ਨਾਮ ਸਲੀਮਾ ਸੀ ਤੇ ਕੁਫਾ ਸ਼ਹਿਰ ਦੇ ਲੋਕ ਦੋ ਭਾਗਾਂ ਵਿੱਚ ਵੰਡੇ ਜਾ ਚੁੱਕੇ ਸਨ। ਇੱਕ ਗੁਰੂ ਜੀ ਨੂੰ ਮੰਨਦੇ ਸਨ ਤੇ ਦੂਜੇ ਉਹ ਜੋ ਇਮਾਮ ਤੇ ਖਲੀਫਿਆਂ ਨੂੰ ਮੰਨਦੇ ਸਨ। ਗੁਰੂ ਜੀ ਤੋਂ ਗੁਰਬਾਣੀ ਸੁਣਨ ਲਈ ਸਲੀਮਾ ਰੋਜ਼ ਆਉਂਦੀ ਸੀ। ਉਹ ਅਕਸਰ ਸੰਗਤ ਲਈ ਭੋਜਨ ਵੀ ਲਿਆਉਂਦੀ ਸੀ। ਸਲੀਮਾ ਬਹੁਤ ਹੀ ਧਾਰਮਿਕ ਔਰਤ ਸੀ ਤੇ ਉਸ ਦੇ ਪਤੀ ਊਠਾਂ ਦੇ ਵਪਾਰੀ ਸਨ ਅਤੇ ਉਸ ਸਮੇਂ ਉਹ ਵਪਾਰ ਲਈ ਪਰਦੇਸ ਗਏ ਹੋਏ ਸਨ। ਕੁਝ ਸਮੇਂ ਬਾਅਦ ਉਸ ਦੇ ਪਤੀ ਵਾਪਸ ਸ਼ਹਿਰ ਵਿੱਚ ਆਏ ਤਾਂ ਕਿਸੇ ਨੇ ਸਲੀਮਾ ਦੇ ਪਤੀ ਨੂੰ ਕਿਹਾ, ਭਾਈ ਜਾਨ, ਤੁਹਾਡੀ ਬੇਗਮ ਰੋਜ਼ ਰਾਤ ਨੂੰ ਕਬਰਿਸਤਾਨ ਦੇ ਕੋਲ ਇੱਕ ਹਿੰਦੀ ਫਕੀਰ ਨੂੰ ਸੁਣਨ ਜਾਂਦੀ ਹੈ। ਇੱਥੋਂ ਤੱਕ ਉਹਨੇ ਨਮਾਜ਼ ਪੜ੍ਹਨਾ ਵੀ ਛੱਡ ਦਿੱਤੀ ਹੈ। ਜੋ ਵੀ ਉਹ ਕਰ ਰਹੀ ਹੈ ਸ਼ਰੀਆ ਦੇ ਖਿਲਾਫ ਹੈ, ਕਿਤੇ ਲੈਣੇ ਦੇ ਦੇਣੇ ਨਾ ਪੈ ਜਾਣ। ਗੁਰੂ ਪਿਆਰਿਓ, ਅਕਸਰ ਲੋਕ ਗੁਰੂ ਜੀ ਦੇ ਮਾਰਗ ਉੱਤੇ ਉਹਨਾਂ ਦੀ ਛਤਰ ਛਾਇਆ ਵਿੱਚ ਜਾਂਦੇ ਹਨ, ਪਰ ਗੁਰੂ ਜੀ ਦਾ ਮਾਰਗ ਆਸਾਨ ਨਹੀਂ ਹੈ। ਗੁਰੂ ਅਕਸਰ ਆਪਣੇ ਸੇਵਕਾਂ ਦੀ ਸਮੇਂ-ਸਮੇਂ ਤੇ ਪ੍ਰੀਖਿਆ ਲੈਂਦੇ ਹਨ। ਇੱਕ ਦਿਨ ਸਲੀਮਾ ਗੁਰੂ ਜੀ ਨੂੰ ਸੁਣਨ ਲਈ ਪਹੁੰਚੀ, ਪਰ ਗੁਰੂ ਜੀ ਦੀ ਕਿਰਪਾ ਨਾਲ ਉਹ ਗੁਰੂ ਜੀ ਦੇ ਧਿਆਨ ਵਿੱਚ ਇੰਨਾ ਖੋ ਗਈ ਕਿ ਦਿਨ ਢਲਣ ਲੱਗਿਆ। ਤਾਂ ਗੁਰੂ ਜੀ ਨੇ ਤਾਜੁਦੀਨ ਨੂੰ ਕਿਹਾ, ਇਸ ਬੱਚੇ ਨੂੰ ਕਹੋ ਇਹ ਆਪਣੇ ਘਰ ਚਲੀ ਜਾਵੇ। ਤਾਂ ਤਾਜੁਦੀਨ ਨੇ ਹੈਰਾਨ ਹੋ ਕੇ ਦਿਲ ਵਿੱਚ ਸੋਚਿਆ, ਅੱਜ ਤੱਕ ਮੈਂ ਨਹੀਂ ਦੇਖਿਆ ਕਿ ਗੁਰੂ ਜੀ ਕਿਸੇ ਦਾ ਸਿਮਰਨ ਤੁੜਵਾ ਰਹੇ ਹੋਣ। ਤੇ ਫਿਰ ਕਿਹਾ, ਸਲੀਮਾ, ਅੱਖਾਂ ਖੋਲੋ, ਆਪਣੇ ਘਰ ਜਾਓ। ਸਲੀਮਾ ਨੇ ਗੁਰੂ ਜੀ ਦੇ ਚਰਨ ਛੂਹੇ। ਚਰਨ ਛੂਹਣ ਨਾਲ ਹੀ ਸਲੀਮਾ ਦੀ ਆਤਮਾ ਸੰਤੁਸ਼ਟੀ ਦੇ ਪ੍ਰਕਾਸ਼ ਨਾਲ ਭਰ ਗਈ ਤੇ ਉਹਨੂੰ ਸੋਝੀ ਹੋ ਗਈ। ਉਹ ਕਹਿਣ ਲੱਗੀ, ਮੈਨੂੰ ਲੱਗਦਾ ਹੈ ਮੇਰੇ ਪਤੀ ਵਾਪਸ ਆ ਗਏ ਹਨ। ਮੈਂ ਕੱਲ੍ਹ ਹੀ ਉਹਨਾਂ ਨੂੰ ਆਪਣੇ ਨਾਲ ਆਪ ਜੀ ਦੇ ਦਰਸ਼ਨਾਂ ਲਈ ਲੈ ਕੇ ਆਵਾਂਗੀ।
ਗੁਰੂ ਜੀ ਸਲੀਮਾ ਨੂੰ ਕਹਿਣ ਲੱਗੇ, ਪੁੱਤਰੀ, ਯਾਦ ਰੱਖਣਾ, ਧੀਰਜ ਬਣਾਏ ਰੱਖਣਾ, ਕੋਈ ਵੀ ਅਵਸਥਾ ਹੋਵੇ ਤੁਸੀਂ ਨਿਮਰ ਹੋ ਕੇ ਰਹਿਣਾ। ਗੁਰੂ ਜੀ ਦੇ ਵਚਨ ਸੁਣ ਕੇ ਸਲੀਮਾ ਵਾਪਸ ਆਪਣੇ ਘਰ ਆ ਗਈ। ਸਲੀਮਾ ਘਰ ਪਹੁੰਚੀ ਤਾਂ ਉਸਨੇ ਦੇਖਿਆ ਕਿ ਉਸਦੇ ਪਤੀ ਦੇ ਨਾਲ ਉਸਦੇ ਮੁਹੱਲੇ ਦੇ ਕੁਝ ਲੋਕ ਸਨ ਤੇ ਉਸਦੇ ਪਤੀ ਨੇ ਉਸ ਨੂੰ ਘੂਰ ਕੇ ਦੇਖਿਆ। ਉਹ ਸਮਝ ਗਈ ਕਿ ਉਸਦੇ ਪਤੀ ਦੇ ਕੰਨ ਮੁਹੱਲੇ ਵਾਲਿਆਂ ਨੇ ਭਰ ਦਿੱਤੇ ਹਨ। ਸਲੀਮਾ ਨੇ ਪੁੱਛਿਆ, ਆਪ ਜੀ ਕਿਵੇਂ ਹੋ? ਤਾਂ ਉਹਨੇ ਕਿਹਾ, ਪਹਿਲਾਂ ਤਾਂ ਠੀਕ ਸੀ, ਪਰ ਤੁਹਾਡੀ ਹਰਕਤ ਨੇ ਮੇਰਾ ਸਾਰਾ ਸਨਮਾਨ ਪੂਰੀ ਬਿਰਾਦਰੀ ਦੇ ਸਾਹਮਣੇ ਮਿੱਟੀ ਵਿੱਚ ਮਿਲਾ ਦਿੱਤਾ ਹੈ। ਸਲੀਮਾ ਨੇ ਕਿਹਾ, ਸਵਾਮੀ ਜੀ, ਮੈਂ ਅਜਿਹਾ ਕੁਝ ਨਹੀਂ ਕੀਤਾ ਜਿਸ ਨਾਲ ਤੁਹਾਡੇ ਮਾਨ ਸਨਮਾਨ ਨੂੰ ਠੇਸ ਪਹੁੰਚੇ। ਇਹ ਸਭ ਮੇਰੀ ਭਗਤੀ ਦਾ ਫਲ ਹੈ ਕਿ ਆਪ ਸਹੀ ਸਲਾਮਤ ਵਾਪਸ ਆ ਗਏ ਹੋ, ਨਹੀਂ ਤਾਂ ਆਪ ਨੂੰ ਮਿਸਰ ਵਿੱਚ ਮੌਤ ਦੀ ਸਜ਼ਾ ਮਿਲਣੀ ਨਿਸ਼ਚਿੰਤ ਹੋ ਗਈ ਸੀ। ਤਾਂ ਉਹਦੇ ਪਤੀ ਨੇ ਪੁੱਛਿਆ, ਸਲੀਮਾ, ਮਿਸਰ ਦੇ ਕਿੱਸੇ ਬਾਰੇ ਤੁਹਾਨੂੰ ਕਿਸਨੇ ਦੱਸਿਆ ਹੈ? ਇਸ ਯਾਤਰਾ ਤੋਂ ਬਾਅਦ ਤਾਂ ਅਸੀਂ ਪਹਿਲੀ ਵਾਰ ਮਿਲ ਰਹੇ ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ? ਸਲੀਮਾ ਨੇ ਕਿਹਾ, ਮੈਨੂੰ ਪਤਾ ਹੈ ਤੁਸੀਂ ਮਿਸਰ ਤੋਂ ਆ ਰਹੇ ਹੋ। ਉੱਥੇ ਤੁਸੀਂ 500 ਸੋਨੇ ਦੀਆਂ ਮੋਹਰਾਂ ਨੂੰ ਜ਼ਮੀਨ ਵਿੱਚੋਂ ਪੁੱਟ ਕੇ ਕੱਢਿਆ ਤੇ ਉਸ ਤੋਂ ਬਾਅਦ ਉਹਨਾਂ ਮੋਹਰਾਂ ਨੂੰ ਮਜੀਦ ਨੂੰ ਦੇ ਦਿੱਤੀਆਂ। ਤਾਂ ਸਲੀਮਾ ਦੇ ਪਤੀ ਨੇ ਕਿਹਾ, ਹਾਂ ਹਾਂ, ਇਹ ਸਭ ਕੁਝ ਹੋਇਆ ਸੀ। ਅੱਲਾਹ ਦੇ ਵਾਸਤੇ ਮੈਨੂੰ ਦੱਸੋ, ਤੁਹਾਨੂੰ ਕਿਵੇਂ ਪਤਾ ਲੱਗਿਆ? ਤਾਂ ਸਲੀਮਾ ਨੇ ਕਿਹਾ, ਮੈਂ ਆਪ ਜੀ ਨੂੰ ਸਭ ਕੁਝ ਦੱਸਦੀ ਹਾਂ, ਪਹਿਲਾਂ ਤੁਸੀਂ ਭੋਜਨ ਛਕ ਲਓ। ਤਾਂ ਉਹ ਕਹਿੰਦਾ, ਮੈਨੂੰ ਇਹ ਸਮਝ ਨਹੀਂ ਆ ਰਿਹਾ, ਤੁਹਾਨੂੰ ਇਹ ਸਭ ਕਿਵੇਂ ਪਤਾ ਲੱਗਿਆ? ਠੀਕ ਹੈ, ਤੁਸੀਂ ਭੋਜਨ ਲੈ ਆਓ, ਉਸ ਤੋਂ ਬਾਅਦ ਮੈਨੂੰ ਦੱਸਣਾ ਤੁਹਾਨੂੰ ਇਹ ਸਭ ਕਿਵੇਂ ਪਤਾ ਲੱਗਿਆ। ਗੁਰੂ ਪਿਆਰਿਓ, ਸਲੀਮਾ ਦੇ ਪਤੀ ਨੇ ਭੋਜਨ ਕੀਤਾ ਤੇ ਉਸ ਤੋਂ ਬਾਅਦ ਉਸ ਦੇ ਕੋਲ ਬੈਠ ਗਿਆ ਤੇ ਪੁੱਛਣ ਲੱਗਾ, ਹੁਣ ਤੁਸੀਂ ਮੈਨੂੰ ਦੱਸੋ, ਇਹ ਰਾਜ ਦੀ ਗੱਲ ਤੈਨੂੰ ਕਿਵੇਂ ਪਤਾ ਲੱਗੀ? ਤਾਂ ਸਲੀਮਾ ਨੇ ਕਿਹਾ, ਪਹਿਲਾਂ ਤੁਸੀਂ ਦੱਸੋ ਤੁਹਾਨੂੰ ਮਿਸਰ ਦੇ ਦਰਬਾਰ ਵਿੱਚ ਕਿਉਂ ਪੇਸ਼ ਕੀਤਾ ਗਿਆ? ਉਹ ਕਹਿਣ ਲੱਗਾ, ਸਲੀਮਾ, ਮੈਂ ਤੈਨੂੰ ਕਿਵੇਂ ਦੱਸਾਂ, ਬਸ ਖੈਰ ਮੰਨ ਲਓ ਜੋ ਹੋਇਆ ਅੱਲਾਹ ਦੀ ਮਰਜ਼ੀ ਸੀ। ਜੇ ਇੱਕ ਭਲਾ ਬੰਦਾ ਸਮੇਂ ਤੇ ਨਾ ਆਉਂਦਾ ਤੇ ਮੇਰੀ ਜ਼ਮਾਨਤ ਨਾ ਦਿੰਦਾ ਤਾਂ ਮੈਂ ਆਪਣੇ ਭਤੀਜੇ ਮਜੀਦ ਦਾ ਕਰਜ਼ਾ ਚੁਕਾ ਨਾ ਸਕਦਾ ਤੇ ਇਸ ਕਾਰਨ ਮੈਂ ਤੁਹਾਨੂੰ ਕਦੀ ਵੀ ਨਾ ਦੇਖ ਸਕਦਾ।
ਸਲੀਮਾ ਨੇ ਪੁੱਛਿਆ, ਕਿਸ ਨੇ ਤੁਹਾਡੀ ਜ਼ਮਾਨਤ ਦਿੱਤੀ ਤੇ ਕੀ ਗੱਲ ਹੋਈ, ਮੈਨੂੰ ਪੂਰੀ ਗੱਲ ਦੱਸੋ। ਤਾਂ ਕਹਿਣ ਲੱਗਾ, ਮੈਂ ਆਪਣੀ ਸਵੇਰ ਦੀ ਨਮਾਜ਼ ਖਤਮ ਕੀਤੀ ਸੀ, ਕੋਲ ਹੀ ਇੱਕ ਬਾਗ ਸੀ। ਆਪਣੇ ਊਠ ਨੇ ਬਾਗ ਵਿੱਚ ਇੱਕ ਪੇੜ ਦੀ ਟਾਹਣੀ ਤੋੜ ਕੇ ਖਾ ਲਈ। ਤਾਂ ਬਾਗ ਦੇ ਮਾਲਿਕ ਨੂੰ ਇਹ ਦੇਖ ਕੇ ਬੜਾ ਗੁੱਸਾ ਆਇਆ। ਉਸ ਕਮਬਖ਼ਤ ਨੇ ਇੱਕ ਵੱਡਾ ਪੱਥਰ ਲੈ ਕੇ ਊਠ ਦੇ ਸਿਰ ਤੇ ਮਾਰਿਆ ਤਾਂ ਊਠ ਦੀ ਮੌਤ ਹੋ ਗਈ। ਤੇ ਇਹ ਸਭ ਵੇਖ ਕੇ ਮੈਂ ਵੀ ਆਪਣਾ ਆਪਾ ਖੋ ਦਿੱਤਾ ਤੇ ਉਸੇ ਪੱਥਰ ਨਾਲ ਉਸ ਦੀ ਹੱਤਿਆ ਕਰ ਦਿੱਤੀ। ਫਿਰ ਮੈਂ ਉੱਥੋਂ ਭੱਜਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਭੱਜ ਨਾ ਸਕਿਆ। ਮਿਸਰ ਦੇ ਰਾਜੇ ਦੇ ਦਰਬਾਰ ਵਿੱਚ ਮੇਰੇ ਖਿਲਾਫ ਬਜ਼ੁਰਗ ਦੇ ਪਰਿਵਾਰ ਨੇ ਮੇਰੀ ਪੇਸ਼ੀ ਲਗਵਾ ਦਿੱਤੀ ਤੇ ਰਾਜਾ ਨੇ ਕ੍ਰੋਧ ਵਿੱਚ ਆ ਕੇ ਮੈਨੂੰ ਪੁੱਛਿਆ, ਜੋ ਬਜ਼ੁਰਗ ਦੇ ਪਰਿਵਾਰ ਨੇ ਤੇਰੇ ਉੱਤੇ ਜੋ ਇਲਜ਼ਾਮ ਲਗਾਏ ਹਨ, ਕੀ ਉਹ ਸੁਣੇ ਹਨ? ਤਾਂ ਕਿਹਾ, ਜੀ, ਉਸ ਬਜ਼ੁਰਗ ਨੇ ਮੇਰੇ ਪਿਆਰੇ ਊਠ ਨੂੰ ਪੱਥਰ ਮਾਰ ਕੇ ਮਾਰ ਦਿੱਤਾ ਸੀ। ਮੈਂ ਇਸ ਗੱਲ ਨੂੰ ਬਰਦਾਸ਼ਤ ਨਾ ਕਰ ਸਕਿਆ ਤੇ ਉਸੇ ਪੱਥਰ ਨਾਲ ਬਜ਼ੁਰਗ ਨੂੰ ਮਾਰ ਦਿੱਤਾ ਤੇ ਉਸ ਦੀ ਹੱਤਿਆ ਹੋ ਗਈ। ਉਹ ਊਠ ਮੇਰੇ ਵਾਸਤੇ ਅਨਮੋਲ ਸੀ। ਤਦ ਰਾਜੇ ਨੇ ਪੁੱਛਿਆ, ਕੀ ਤੁਸੀਂ ਸ਼ਰੀਆ ਦਾ ਇਨਸਾਫ ਨਹੀਂ ਜਾਣਦੇ? ਜੇ ਬਜ਼ੁਰਗ ਨੇ ਤੁਹਾਡੇ ਊਠ ਨੂੰ ਮਾਰਿਆ ਸੀ ਤਾਂ ਤੁਸੀਂ ਮੇਰੇ ਕੋਲ ਫਰਿਆਦ ਕਰ ਸਕਦੇ ਸੀ, ਮੈਂ ਤੁਹਾਨੂੰ ਇਨਸਾਫ ਦਿਲਾਉਂਦਾ, ਪਰ ਹੁਣ ਤੁਹਾਡੇ ਉੱਤੇ ਬਜ਼ੁਰਗ ਦੀ ਮੌਤ ਦਾ ਜ਼ਿੰਮਾ ਹੈ। ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਕੀ ਤੁਸੀਂ ਹੁਣ ਵੀ ਕੁਝ ਕਹਿਣਾ ਚਾਹੁੰਦੇ ਹੋ? ਤਾਂ ਮੈਂ ਆਪਣੇ ਗੁਨਾਹ ਨੂੰ ਕਬੂਲ ਕਰ ਲਿਆ ਤੇ ਕਿਹਾ, ਮੈਂ ਸ਼ਰੀਆ ਕਾਨੂੰਨ ਦੇ ਸਾਹਮਣੇ ਆਪਣਾ ਸਿਰ ਝੁਕਾਉਂਦਾ ਹਾਂ, ਪਰ ਇੱਕ ਮੇਰੀ ਆਪ ਜੀ ਨੂੰ ਫਰਿਆਦ ਹੈ ਕਿ ਮੈਨੂੰ 3 ਦਿਨਾਂ ਦੀ ਜ਼ਮਾਨਤ ਦੇ ਦਿੱਤੀ ਜਾਵੇ। ਤਾਂ ਰਾਜਾ ਨੇ ਪੁੱਛਿਆ, 3 ਦਿਨਾਂ ਦੀ ਜ਼ਮਾਨਤ ਕਿਉਂ ਮੰਗ ਰਹੇ ਹੋ? ਤਾਂ ਮੈਂ ਕਿਹਾ, ਹਜ਼ੂਰ, ਮੇਰੇ ਕੋਲ ਅਨਾਥ ਲੋਕਾਂ ਦੀ ਕੁਝ ਅਮਾਨਤ ਹੈ, ਜਿਸ ਦੇ ਬਾਰੇ ਵਿੱਚ ਸਿਰਫ ਮੈਂ ਜਾਣਦਾ ਹਾਂ। ਮੈਂ ਉਸ ਅਮਾਨਤ ਨੂੰ ਉਹਨਾਂ ਨੂੰ ਸੌਂਪ ਕੇ 3 ਦਿਨਾਂ ਵਿੱਚ ਵਾਪਸ ਆ ਜਾਵਾਂਗਾ। ਬਸ ਮੇਰੀ ਇਹ ਹੀ ਆਖਰੀ ਖੁਆਇਸ਼ ਹੈ। ਤਾਂ ਰਾਜੇ ਨੇ ਕਿਹਾ, ਅਸੀਂ ਤੈਨੂੰ 3 ਦਿਨਾਂ ਦੀ ਜ਼ਮਾਨਤ ਦੇ ਸਕਦੇ ਹਾਂ, ਪਰ ਤੈਨੂੰ ਇੱਥੇ ਇੱਕ ਜ਼ਮਾਨਤੀ ਛੱਡਣਾ ਪਵੇਗਾ ਤੇ ਜੇਕਰ ਤੁਸੀਂ 3 ਦਿਨਾਂ ਵਿੱਚ ਵਾਪਸ ਨਾ ਆਏ ਤਾਂ ਤੁਹਾਡੀ ਜਗ੍ਹਾ ਉਸ ਜ਼ਮਾਨਤੀ ਨੂੰ ਮੌਤ ਦੀ ਸਜ਼ਾ ਮਿਲੇਗੀ।
ਕੋਈ ਹੈ ਜੋ ਤੁਹਾਡੀ ਜ਼ਮਾਨਤ ਦੇ ਦੇਵੇ? ਤਾਂ ਸਲੀਮਾ ਦੇ ਪਤੀ ਨੇ ਕਿਹਾ, ਸਲੀਮਾ, ਮੈਂ ਉਸ ਅਣਜਾਣ ਸ਼ਹਿਰ ਵਿੱਚ ਬਿਲਕੁਲ ਹੀ ਇਕੱਲਾ ਸੀ, ਨਾ ਕੋਈ ਦੋਸਤ, ਨਾ ਕੋਈ ਰਿਸ਼ਤੇਦਾਰ। ਅੱਲਾਹ ਤੇ ਵਿਸ਼ਵਾਸ ਕਰਕੇ ਮੈਂ ਇੱਕ ਮਨੁੱਖ ਤੇ ਐਵੇਂ ਹੀ ਇਸ਼ਾਰਾ ਕਰ ਦਿੱਤਾ ਕਿ ਜਨਾਬ, ਇਹ ਮੇਰਾ ਜ਼ਮਾਨਤੀ ਹੈ। ਤਾਂ ਉਸ ਤੋਂ ਰਾਜਾ ਨੇ ਪੁੱਛਿਆ, ਤੁਸੀਂ ਇਸ ਦੀ ਜ਼ਮਾਨਤ ਦੇ ਸਕਦੇ ਹੋ? ਤਦ ਉਹਨੇ ਮੇਰੀ ਜ਼ਮਾਨਤ ਦੇ ਦਿੱਤੀ। ਫਿਰ ਮੈਂ ਉੱਥੋਂ ਜਲਦੀ ਜਲਦੀ ਨਿਕਲ ਕੇ ਆਪਣੇ ਭਤੀਜੇ ਮਜੀਦ ਦੇ ਕੋਲ ਪਹੁੰਚਿਆ। ਉਸ ਤੋਂ ਬਾਅਦ ਮਿਸਰ ਵੱਲ ਇਕੱਲਾ ਚੱਲ ਪਿਆ। ਪੂਰੇ ਰਾਹ ਮੈਨੂੰ ਇਹੀ ਵਿਚਾਰ ਆਉਂਦੇ ਰਹੇ, ਮੈਂ ਸਮੇਂ ਤੇ ਪਹੁੰਚ ਜਾਵਾਂ। ਹਰ ਵਕਤ ਮੇਰੇ ਸਾਹਮਣੇ ਉਸ ਮਨੁੱਖ ਦਾ ਹੀ ਚਿਹਰਾ ਆ ਰਿਹਾ ਸੀ ਜਿਸ ਨੇ ਚਿੱਟੇ ਕੱਪੜੇ ਪਾਏ ਹੋਏ ਸਨ ਤੇ ਮੇਰੀ ਜ਼ਮਾਨਤ ਦਿੱਤੀ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਕਾਰਨ ਕਿਸੇ ਨੂੰ ਮੌਤ ਦੀ ਸਜ਼ਾ ਹੋਵੇ। ਬਸ 3 ਦਿਨ ਪੂਰੇ ਹੋਣ ਵਿੱਚ ਕੁਝ ਸਮਾਂ ਹੀ ਬਾਕੀ ਸੀ। ਮੈਂ ਦਰਬਾਰ ਵਿੱਚ ਪਹੁੰਚ ਗਿਆ। ਕਿਸੇ ਨੂੰ ਵੀ ਉੱਥੇ ਵਿਸ਼ਵਾਸ ਨਹੀਂ ਸੀ ਕਿ ਮੈਂ ਵਾਪਸ ਆਵਾਂਗਾ। ਮੇਰੀ ਵਾਪਸੀ ਨੂੰ ਦੇਖ ਕੇ ਰਾਜਾ ਬੜਾ ਪ੍ਰਸੰਨ ਹੋਇਆ ਤੇ ਕਹਿਣ ਲੱਗਾ, ਅਸੀਂ ਤੁਹਾਡੀ ਇਮਾਨਦਾਰੀ ਨੂੰ ਦੇਖ ਕੇ ਬਹੁਤ ਪ੍ਰਸੰਨ ਹੋਏ ਹਾਂ। ਮੈਨੂੰ ਲੱਗਦਾ ਸੀ ਤੁਸੀਂ ਵਾਪਸ ਨਹੀਂ ਆਓਗੇ ਤੇ ਇਸ ਨਿਰਦੋਸ਼ ਨੂੰ ਤੇਰੇ ਬਦਲੇ ਮੌਤ ਦੀ ਸਜ਼ਾ ਮਿਲੇਗੀ। ਤੁਹਾਡੀ ਇਮਾਨਦਾਰੀ ਵੇਖ ਕੇ ਮੈਂ ਤੁਹਾਨੂੰ ਬਰੀ ਕਰਦਾ ਹਾਂ। ਤੇ ਇਸ ਤਰੀਕੇ ਨਾਲ ਸਲੀਮਾ, ਮੈਂ ਮੌਤ ਦੇ ਮੂੰਹ ਵਿੱਚੋਂ ਤੁਹਾਡੇ ਕੋਲ ਵਾਪਸ ਆਇਆ ਹਾਂ। ਤਾਂ ਸਲੀਮਾ ਨੇ ਪੁੱਛਿਆ, ਕੀ ਤੁਹਾਨੂੰ ਉਸ ਮਨੁੱਖ ਦਾ ਚਿਹਰਾ ਯਾਦ ਹੈ? ਤਾਂ ਉਹਨੇ ਕਿਹਾ, ਬੇਸ਼ੱਕ ਸਲੀਮਾ, ਮੈਂ ਉਸ ਫਰਿਸ਼ਤੇ ਦਾ ਚਿਹਰਾ ਕਿਵੇਂ ਭੁੱਲ ਸਕਦਾ ਹਾਂ। ਪਰ ਸਲੀਮਾ, ਮੈਨੂੰ ਨਹੀਂ ਲੱਗਦਾ ਉਹ ਮਨੁੱਖ ਹੁਣ ਆਪਾਂ ਨੂੰ ਦੁਬਾਰਾ ਮਿਲੇਗਾ। ਮੈਂ ਉਸ ਦੇ ਬਾਰੇ ਉੱਥੋਂ ਦੇ ਲੋਕਾਂ ਨੂੰ ਬੜਾ ਪੁੱਛਿਆ, ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਫਰਿਸ਼ਤਾ ਕਿੱਥੋਂ ਆਇਆ ਸੀ। ਸ਼ਾਇਦ ਉਹ ਫਰਿਸ਼ਤਾ ਸਾਨੂੰ ਕਦੇ ਵੀ ਨਹੀਂ ਮਿਲੇਗਾ। ਮੈਨੂੰ ਲੱਗਦਾ ਹੈ ਅੱਲਾਹ ਮੇਰੀ ਮਦਦ ਕਰਨ ਆਏ ਸਨ ਤੇ ਸ਼ਾਇਦ ਉਹ ਮਨੁੱਖ ਦੁਬਾਰਾ ਮੈਨੂੰ ਨਹੀਂ ਮਿਲੇਗਾ। ਤਾਂ ਸਲੀਮਾ ਨੇ ਹੱਥ ਜੋੜ ਕੇ ਕਿਹਾ, ਹੇ ਕਰਤਾਰ, ਤੁਹਾਡਾ ਲੱਖ ਲੱਖ ਸ਼ੁਕਰ ਹੈ। ਤੇ ਆਪਣੇ ਪਤੀ ਨੂੰ ਕਿਹਾ, ਗੁਰੂ ਜੀ ਨੂੰ ਮਿਲਣ ਜਾ ਰਹੀ ਹਾਂ ਤੇ ਤੁਸੀਂ ਵੀ ਮੇਰੇ ਨਾਲ ਚੱਲੋ। ਤਾਂ ਉਹਨੇ ਕਿਹਾ, ਕੀ ਬਕਵਾਸ ਕਰ ਰਹੀ ਹੈ, ਮੈਂ ਕਿਸੇ ਹਿੰਦੁਸਤਾਨੀ ਫਕੀਰ ਨੂੰ ਮਿਲਣ ਜਾਵਾਂ? ਮੈਂ ਅੱਲਾਹ ਦੇ ਇਲਾਵਾ ਕਿਸੇ ਨੂੰ ਨਹੀਂ ਮੰਨਦਾ। ਉਸਨੇ ਹੀ ਮੇਰੀ ਜਾਨ ਬਚਾਈ ਹੈ।
ਸਲੀਮਾ ਨੇ ਕਿਹਾ, ਕੁਝ ਨਾ ਕਹੋ ਤੇ ਮੇਰੇ ਨਾਲ ਤੁਸੀਂ ਵੀ ਜ਼ਰੂਰ ਚੱਲੋ। ਤਦ ਉਹਨੇ ਕਿਹਾ, ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਉਵੇਂ ਹੀ ਕਰਾਂਗਾ। ਜਦੋਂ ਗੁਰੂ ਪਿਆਰਿਓ ਸਲੀਮਾ ਤੇ ਸਲੀਮਾ ਦੇ ਪਤੀ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਸਲੀਮਾ ਦਾ ਪਤੀ ਕਹਿਣ ਲੱਗਾ, ਸਲੀਮਾ, ਸਲੀਮਾ, ਇਹ ਉਹੀ ਹੈ ਜਿਨ੍ਹਾਂ ਨੇ ਮੇਰੀ ਜ਼ਮਾਨਤ ਦਿੱਤੀ ਸੀ। ਤਾਂ ਸਲੀਮਾ ਨੇ ਪੁੱਛਿਆ, ਕੌਣ ਹਨ ਜਿਨ੍ਹਾਂ ਨੇ ਤੁਹਾਡੀ ਜ਼ਮਾਨਤ ਦਿੱਤੀ ਸੀ? ਤਾਂ ਉਹਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਕਿਹਾ, ਇਹੀ ਸਨ। ਫਿਰ ਛੇਤੀ ਹੀ ਇਹ ਗੱਲ ਪੂਰੇ ਸ਼ਹਿਰ ਵਿੱਚ ਫੈਲ ਗਈ। ਗੁਰੂ ਜੀ ਦੇ ਹੋਰ ਬਹੁਤ ਅਨੁਯਾਈ ਬਣ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ guru nanak ਲਿਖਣਾ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।